ਕੈਨੇਡਾ ਦੇ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਕ ਦੇ ਤਹਿਤ ਓਪਨ ਵਰਕ ਪਰਮਿਟ ਪ੍ਰੋਗਰਾਮ ਨੂੰ 2026 ਤੱਕ ਵਧਾ ਦਿੱਤੇ। ਕੈਨੇਡਾ ਨੇ ਨਵੀਆਂ ਦੀ ਸਰੋਤ ਨੂੰ ਘਟਾਉਣ ਦੇ ਲਈ ਨਵੇਂ ਨਿਯਮਾਂ ਦੇ ਤਹਿਤ ਲੰਬੇ ਸਮੇਂ ਦੇ ਵਰਕ ਪਰਮਿਟ ਪੇਸ਼ ਕੀਤੇ ਨੇ। ਕੈਨੇਡਾ ਨੇ ਇੱਕ ਨਵੀਂ ਜਨਤਕ ਨੀਤੀ ਦਾ ਵੀ ਐਲਾਨ ਕੀਤਾ ਹੈ ਜੋ ਨਵੀਨੀਕਰਨ ਦੀ ਸਰੋਤ ਤੋਂ ਬਚਣ ਦੇ ਲਈ ਲੰਬੇ ਸਮੇਂ ਦੇ ਓਪਨ ਵਰਕ ਪਰਮਿਟ ਜਾਰੀ ਕਰਨ ਦੀ ਆਗਿਆ ਦਿੰਦੀ ਹੈ। ਨਵੇਂ ਨਿਯਮ ਓਪਨ ਵਰਕ ਪਰਮਿਟ ਜਨਤਕ ਨੀਤੀ ਦੇ ਯੋਗਤਾ ਮਾਪਦੰਡਾਂ ਦਾ ਵਿਸਤਾਰ ਵੀ ਕਰਨਗੇ। ਤਾ ਜੋ ਵਿਦੇਸ਼ੀ ਦੇ ਵਿੱਚ ਯੋਗ ਪਰਿਵਾਰਕ ਮੈਂਬਰਾਂ ਨੂੰ ਸ਼ਾਮਲ ਕੀਤਾ ਜਾ ਸਕੇ ਤਾਂ ਜੋ ਪਰਿਵਾਰਕ ਪੁਨਰ ਇਕ ਇੱਕ ਰੰ ਨੂੰ ਤੇਜ ਕੀਤਾ ਜਾ ਸਕੇ ਓਪਨ ਵਰਕ ਪਰਮਿਟ ਦੇ ਲਈ ਅਜੀਦਨ ਦੀ ਆਖਰੀ ਮਿਤੀ 31 ਦਸੰਬਰ 2026 ਤੱਕ ਵਧਾ ਦਿੱਤੀ ਗਈ ਹੈ ਇਹ ਰਿਪਲੇਸਮੈਂਟ ਪਬਲਿਕ ਪਾਲਿਸੀ ਸ਼ੁਰੂਆਤੀ ਪਬਲਿਕ ਪਾਲਿਸੀ ਦੇ ਤਹਿਤ ਕੀਤੇ ਗਏ ਵਰਕ ਪਰਮਿਟ ਦੇ ਲਈ ਲੰਬੀ ਤਲਜ਼ੀਆ ਦੇ ਨਾਲ ਨਾਲ ਹੁਣ ਤੋਂ ਪ੍ਰਾਪਤ ਹੋਣ ਵਾਲੀਆਂ ਸਾਰੀਆਂ ਅਰਜ਼ੀਆਂ ਤੇ ਪਿਛਲੀ ਤਰੀਖ ਤੋਂ ਲਾਗੂ ਹੋਵੇਗੀ ਉਸ ਤਾਂ ਨਿਵਾਸੀ ਤੋਂ ਉਸਾਈ ਨਿਵਾਸੀ ਮਾਰਕ ਦੇ ਤਹਿਤ ਬੇਨਕਾਰੇ ਲਈ ਓਪਨ ਵਰਕ ਪਰਮਿਟ ਵਜ਼ਾ ਦਿੱਤੇ ਗਏ ਨੇ ਤੁਸੀਂ ਇੱਕ ਇਹ ਦਿੱਤ ਸੰਬੰਧ ਹੋਇਆ ਚਬੀਤਾ ਕੋਪਨ ਵਰਕ ਪਰਮਿਟ ਦੇ ਲਈ ਅਜੀ ਦੇ ਸਕਦੇ ਹੋ ਮੰਨ ਲਓ ਕਿ ਤੁਸੀਂ ਹਜੇ ਵੀ 2021 ਦੇ ਵਿੱਚ ਅਸਥਾਈ ਨਿਵਾਸੀ ਤੋਂ ਅਸਥਾਈ ਨਿਵਾਸੀ ਮਾਰਗ ਦੇ ਤਹਿਤ ਜਮ੍ਹਾਂ ਕਰਵਾਈ ਗਈ ਆਪਣੀ ਅਸਥਾਈ ਨਿਵਾਸ ਅਜੀ ਉੱਤੇ ਫੈਸਲੇ ਦੀ ਉਡੀਕ ਕਰ ਰਹੇ ਹੋ ਤਾਂ ਉਸ ਸਥਿਤੀ ਦੇ ਵਿੱਚ ਇਹ ਐਕਸਟੈਂਸ਼ਨ ਤੁਹਾਨੂੰ ਕੈਨੇਡਾ ਦੇ ਵਿੱਚ ਆਪਣੀ ਅਸਥਾਈ ਨਿਵਾਸੀ ਸਥਿਤੀ ਨੂੰ ਬਣਾਈ ਰੱਖਣ ਅਤੇ ਕਿਸੇ ਵੀ ਕਿੱਤੇ ਵਿੱਚ ਅਤੇ ਕਿਸੇ ਵੀ ਮਾਲਕ ਦੇ ਲਈ ਕੰਮ ਕਰਨਾ ਜਾਰੀ ਰੱਖਣ ਦੀ ਆਗਿਆ ਦਿੰਦਾ ਹੈ ਜੇ ਤੋ ਤੱਕ ਤੁਹਾਡੀ ਐਸਜੀਓਤੇ ਕਾਰਵਾਈ ਕੀਤੀ ਜਾ ਰਹੀ ਹੈ ਇਹ ਐਕਸਟੈਂਸ਼ਨ ਸਿਰਫ ਯੋਗ ਵਿਨੇਕਰਾਂ ਅਤੇ ਉਨ੍ਹਾਂ ਦੇ ਪਰਿਵਾਰਕ ਮੈਂਬਰਾਂ ਤੇ ਲਾਗੂ ਹੁੰਦੀ ਹੈ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਰਸਤਾ ਸਥਾਈ ਨਿਵਾਸੀ ਲਈ ਇੱਕ ਸੀਮਤ ਸਮੇਂ ਦਾ ਰਸਤਾ ਹੈ ਇਹ ਕੁਝ ਅਸਥਾਈ ਨਿਵਾਸੀਆਂ ਤੇ ਉਹਨਾਂ ਦੇ ਪਰਿਵਾਰਾਂ ਦੇ ਲਈ ਹੈ ਜੋ ਵਰਤਮਾਨ ਵਿੱਚ ਕੈਨੇਡਾ ਵਿੱਚ ਕੰਮ ਕਰ ਰਹੇ ਨੇ ਜੇ ਤੁਸੀਂ ਹਾਲ ਹੀ ਦੇ ਵਿੱਚ ਕਿਸੇ ਕੈਨੇਡੀਅਨ ਪੋਸਟ ਸੈਕੰਡਰੀ ਸੰਸਥਾ ਤੋਂ ਗ੍ਰੈਜੂਏਟ ਹੋਏ ਤਾਂ ਤੁਸੀਂ ਅਸਥਾਈ ਨਿਵਾਸ ਦੇ ਲਈ ਯੋਗ ਹੋ ਸਕਦੇ ਹੋ ਇਸ ਮਾਰਗ ਦੇ ਵਿੱਚ 6 ਤਨਾਵਾ ਨੀਤੀ ਨੰਗਰੇਜੀ ਅਤੇ ਫ੍ਰੈਂਚ ਬੋਲਣ ਵਾਲੇ ਵੀ ਨੇ ਕਾਰਨ ਨੂੰ ਸਵੀਕਾਰ ਕਰਦੇ ਨੇ ਅਤੇ ਤਿੰਨ ਖਾਸ ਤੌਰ ਤੇ ਫ੍ਰੈਂਚ ਬੋਲਣ ਵਾਲੇ ਦੇ ਲਈ ਨੇ ਓਪਨ ਵਰਕ ਪਰਮਿਟ ਦੇ ਲਈ ਯੋਗ ਹੋਣ ਦੇ ਲਈ ਤੁਹਾਨੂੰ ਪੰਜ ਜ਼ਰੂਰਤਾਂ ਪੂਰੀਆਂ ਕਰਨੀਆਂ ਚਾਹੀਦੀਆਂ ਨੇ ਪਹਿਲੀ ਤੁਹਾਨੂੰ ਕੈਨੇਡਾ ਵਿੱਚ ਰਹਿਣਾ ਚਾਹੀਦਾ ਹੈ ਦੂਸਰਾ ਤੁਸੀਂ ਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਕਾ ਦੇ ਵਿੱਚੋਂ ਕਿਸੇ ਇੱਕ ਦੇ ਤਹਿਤ ਅਸੀਂ ਦਿੱਤੀ ਹੋਣੀ ਚਾਹੀਦੀ ਹੈ ਜ਼ਰੂਰੀ ਕਿੱਤਿਆਂ ਦੇ ਵਿੱਚ ਹਾਲ ਹੀ ਦੇ ਵਿੱਚ ਕੈਨੇਡੀਅਨ ਕੰਮ ਦਾ ਤਜਰਬਾ ਰੱਖਣ ਵਾਲੇ ਕਾਮੇ ਜ਼ਰੂਰੀ ਕਿੱਤਿਆਂ ਵਿੱਚ ਹਾਲ ਦੇ ਵਿੱਚ ਕੈਨੇਡੀਅਨ ਕੰਮ ਦਾ ਤਜਰਬਾ ਰੱਖਣ ਵਾਲੀ ਅਤੇ ਫ੍ਰੈਂਚ ਬੋਲਣ ਵਾਲੇ ਕਾਮੇ ਕੈਨੇਡੀਅਨ ਪੋਸਟਿਸ ਗੈਂਟਰੀ ਸੰਸਥਾ ਤੋਂ ਹਾਲ ਹੀ ਦੇ ਵਿੱਚ ਅੰਤਰਰਾਸ਼ਟਰੀ ਗ੍ਰੈਜੂਏਟ ਕੀਤੀ ਹੋਵੇ ਤੇ ਇੱਕ ਕੈਨੇਡੀਅਨ ਸੰਸਥਾ ਤੋਂ ਫ੍ਰੈਂਚ ਬੋਲਣ ਵਾਲੇ ਅੰਤਰਰਾਸ਼ਟਰੀ ਗ੍ਰੈਜੂਏਟ ਹੋਣ ਤੀਜੀ ਗੱਲ ਕਿਤੇ ਜਾਵੇ ਤਾਂ ਜਦੋਂ ਤੁਸੀਂ ਪੀਆਰ ਮਾਰਕ ਦੇ ਲਈ ਅਰਜੀ ਦਿੱਤੀ ਸੀ ਤਾਂ ਤੁਹਾਨੂੰ ਹੇਠ ਲਿਖੇ ਦੇ ਵਿੱਚੋਂ ਇੱਕ ਦਿਨਾਲ ਕੰਮ ਕਰਨ ਦੇ ਲਈ ਕਾਨੂੰਨੀ ਤੌਰ ਤੇ ਅਧਿਕਾਰ ਦਿੱਤੇ ਗਿਆ ਸੀ ਚੌਥੀ ਦੀ ਗੱਲ ਕਰੀਏ ਤਾਂ ਜਦੋਂ ਤੁਸੀਂ ਪੀਆਰ ਮਾਰਕ ਦੇ ਲਈ ਅਰਜੀ ਦਿੱਤੀ ਸੀ ਤਾਂ ਤੁਸੀਂ ਉਸ ਮਾਰਕ ਦੇ ਲਈ ਪਾਸ਼ਵਤ ਦੀਆਂ ਸ਼ਰੂਤਾਂ ਨੂੰ ਪੂਰਾ ਕੀਤਾ ਸੀ ਜਿਹਦੇ ਲਈ ਤੁਸੀਂ ਅਰਜੀ ਦੇ ਰਹੇ ਹੋ ਜਦੋਂ ਤੁਸੀਂ ਅਰਜੀ ਦਿੱਤੀ ਸੀ ਤਾਂ ਤੁਹਾਡੇ ਕੋਲ ਇੱਕ ਪ੍ਰਮਾਣਿਤ ਪਾਸ਼ਵਤ ਐਸਟ ਟੋਵੈਟ ਨਤੀਜੇ ਹੋਣੇ ਚਾਹੀਦੇ ਨੇ ਜਿਕਰ ਤੁਸੀਂ ਫ੍ਰੈਂਚ ਬੋਲਣ ਵਾਲੀ ਸਟ੍ਰੀਮਾਂ ਦੇ ਵਿੱਚੋਂ ਇੱਕ ਰਿਅਲ ਅਰਜੀ ਦਿੱਤੀ ਸੀ ਤਾਂ ਤੁਹਾਡੇ ਟੈਸਟ ਦੇ ਨਤੀਜੇ ਇੱਕ ਮਾਨਿਤ ਫ੍ਰੈਂਚਿਪ ਆਸ਼ਰ ਟੈਸਟ ਤੋਂ ਹੋਣੇ ਚਾਹੀਦੇ ਨੇ ਪੰਜਵੇਂ ਦੇ ਹਲ ਕਰਕੇ ਤਾਂ ਜਰੂਰ ਤੁਸੀਂ ਆਪਣੇ ਵਰਕ ਪਰਮਿਟ ਦੇ ਲਈ ਅਰਜ਼ੀ ਦੇਂਦੇ ਹੋ ਤਾਂ ਤੁਹਾਡੇ ਕੋਲ ਜਾਂ ਤਾਂ ਵੈਧ ਅਸਥਾਈ ਨਿਵਾਸੀ ਦਰਜਾ ਹੋਣਾ ਚਾਹੀਦਾ ਹੈ ਜਾਂ ਇਸ ਦੀ ਮਿਆਦ ਪੂ ਕਰਨ ਤੋਂ ਪਹਿਲਾਂ ਆਪਣੀ ਸਥਿਤੀ ਨੂੰ ਵਧਾਉਣ ਦੇ ਲਈ ਅਰਜ਼ੀ ਦਿੱਤੀ ਹੋਣੀ ਚਾਹੀਦੀ ਹੈ ਜੋ ਆਪਣੀ ਸਥਿਤੀ ਨੂੰ ਬਹਾਲ ਕਰਨ ਦੇ ਯੋਗ ਹੋਣਾ ਚਾਹੀਦਾ ਹੈ ਜੇਕਰ ਤੁਹਾਡੇ ਕੋਲ ਇੱਕ ਵੈਧ ਵਰਕ ਪਰਮਿਟ ਹੈ ਤਾਂ ਤੁਸੀਂ ਆਪਣੇ ਮੌਜੂਦਾ ਵਰਕ ਪਰਮਿਟ ਦੀ ਮਿਆਦ ਪੂ ਕਰਨ ਤੋਂ 4 ਮਹੀਨੇ ਪਹਿਲਾਂ ਤੱਕ ਅਰਜ਼ੀ ਦੇ ਸਕਦੇ ਹੋ ਤੁਹਾਡੇ ਪਰਿਵਾਰਕ ਮੈਂਬਰ ਤੋਂ ਹਰਤੀ ਸਥਾਈ ਨਿਵਾਸੀ ਅਰਜ਼ੀ ਜਮ੍ਹਾਂ ਕਰਵਾਉਣ ਤੋਂ ਬਾਅਦ ਕਿਸੇ ਵੀ ਸਮੇਂ ਅਰਜ਼ੀ ਦੇ ਸਕਦੇ ਵਰਕ ਪਰਮਿਟ ਪ੍ਰੋਸੈਸਿੰਗ ਸਮਾ ਸਮਰੇਖਾ ਕੈਨੇਡਾ ਪੋਸਟ ਮਜ਼ਦੂਰਾਤ ਦੀਆਂ ਮੁਸ਼ਕਿਲਾਂ ਦਾ ਸਾਹਮਣਾ ਕਰ ਰਿਹਾ ਹੈ ਜਿਸ ਕਾਰਨ ਡਾਕ ਡਿਲੀਵਰੀ ਵਿੱਚ ਦੇਰੀ ਹੋ ਰਹੀ ਹੈ ਆਮ ਪ੍ਰਕਿਰਿਆ ਦੇ ਬਾਵਜੂਦ ਅਰਜ਼ੀਆਂ ਕੈਨੇਡਾ ਦੇ ਅੰਤਰ-ਸ਼ਾਫਰ ਕੈਨੇਡਾ ਵਿੱਚ ਦੇਦੀ ਦੇ ਨਾਲ ਔਨ ਕੀਆ ਆਈਏਸੀਸੀ ਔਨਲਾਈਨ ਅਰਜ਼ੀਆਂ ਦੀ ਸਿਫਾਰਿਸ਼ ਕਰਦਾ ਹੈ ਅਤੇ ਚੇਕ ਕਰ ਕਾਗਜ਼ੀ ਅਲਜੀਆਂ ਦੀ ਲੋੜ ਹੈ ਤਾਂ ਕਿਸੇ ਹੋਰ ਕੋਰੀਅਰ ਦੀ ਵਰਤੋਂ ਕਰੋ ਤੁਹਾਨੂੰ ਆਈਏਸੀਸੀ ਦੁਆਰਾ ਤੁਹਾਨੂੰ ਈਮੇਲ ਕਰਨ ਦੀ ਉਡੀਕ ਕਰਨੀ ਪਵੇਗੀ ਤਾਂ ਜੋ ਨੰਨ ਦੱਸਿਆ ਜਾ ਸਕੇ ਕਿ ਤੁਸੀਂ ਕੰਮ ਸ਼ੁਰੂ ਕਰ ਸਕਦੇ ਹੋ ਇਹਦੇ ਵਿੱਚ 30 ਕਾਰੋਬਾਰੀ ਦਿਨ ਜਾਂ ਫਿਰ 6 ਹਫ਼ਤੇ ਵੀ ਲੱਗ ਸਕਦੇ ਨੇ ਕੈਨੇਡਾ ਨੇ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ మార్ਗ ਦੇ ਤਹਿਤ ਓਪਨ ਵਰਕ ਪਰਮਿਟ ਪ੍ਰੋਗਰਾਮ ਨੂੰ 2026 ਤੱਕ ਵਧਾ ਦਿੱਤੇ। ਕੈਨੇਡਾ ਨੇ ਨਿਮਯੋਂ ਦੀ ਸਰੋਤ ਨੂੰ ਘਟਾਉਣ ਲਈ ਨਵੇਂ ਨਿਯਮਾਂ ਦੇ ਤਹਿਤ ਲੰਬੇ ਸਮੇਂ ਦੇ ਵਰਕ ਪਰਮਿਟ ਪੇਸ਼ ਕੀਤੇ ਨੇ। ਕੈਨੇਡਾ ਨੇ ਇੱਕ ਨਵੀਂ ਜੁਨਤਕ ਨੀਤੀ ਦਾ ਵੀ ਐਲਾਨ ਕੀਤਾ ਹੈ ਜੋ ਨਵੀਨੀਕਰਨ ਦੀ ਜ਼ਰੂਰਤ ਤੋਂ ਬਚਣ ਦੇ ਲਈ ਲੰਬੇ ਸਮੇਂ ਦੇ ਓਪਨ ਵਰਕ ਪਰਮਿਟ ਜਾਰੀ ਕਰਨ ਦੀ ਅਗਿਆਨ ਦਿੱਤੀ ਹੈ। ਨਵੇਂ ਨਿਯਮ ਓਪਨ ਵਰਕ ਪਰਮਿਟ ਜੁਨਤਕ ਨੀਤੀ ਦੇ ਯੋਗਤਾ ਮਾਪਦੰਡਾ ਦਾ ਵਿਸਤਾਰ ਵੀ ਕਰਨਗੇ। ਤਾਂ ਜੋ ਵਿਦੇਸ਼ਾਂ ਦੇ ਵਿੱਚ ਯੋਗ ਪਰਿਵਾਰਕ ਮੈਂਬਰਾਂ ਨੂੰ ਸ਼ਾਮਲ ਕੀਤਾ ਜਾ ਸਕੇ ਤਾਂ ਜੋ ਪਰਿਵਾਰਕ ਪੁਨਰ ਇਕ ਇੱਕ ਰੰ ਨੂੰ ਤੇਜ ਕੀਤਾ ਜਾ ਸਕੇ ਓਪਨ ਵਰਕ ਪਰਮਿਟ ਦੇ ਲਈ ਅਜੀਦਨ ਦੀ ਆਖਰੀ ਮਿਤੀ 31 ਦਸੰਬਰ 26 ਤੱਕ ਬਤਾ ਦਿੱਤੀ ਗਈ ਹੈ ਇਹ ਰਿਪਲੇਸਮੈਂਟ ਪਬਲਿਕ ਪਾਲਿਸੀ ਸ਼ੁਰੂਆਤੀ ਪਬਲਿਕ ਪਾਲਿਸੀ ਦੇ ਤਹਿਤ ਕੀਤੇ ਗਏ ਵਰਕ ਪਰਮਿਟ ਦੇ ਲਈ ਲੰਬੀ ਤਲਜ਼ੀਆ ਦੇ ਨਾਲ ਨਾਲ ਹੁਣ ਤੋਂ ਪ੍ਰਾਪਤ ਹੋਣ ਵਾਲੀਆਂ ਸਾਰੀਆਂ ਅਰਜ਼ੀਆਂ ਤੇ ਪਿਛਲੀ ਤਰੀਕ ਤੋਂ ਲਾਗੂ ਹੋਵੇਗੀ ਉਸਾਈ ਨਿਵਾਸੀ ਤੋਂ ਉਸਾਈ ਨਿਵਾਸੀ ਮਾਰਕ ਦੇ ਤਹਿਤ ਬਿਨੈਕਾਰ ਦੇ ਲਈ ਓਪਨ ਵਰਕ ਪਰਮਿਟ ਵਜ਼ਾ ਦਿੱਤੇ ਗਏ ਨੇ ਦੂਸਰੀ ਇੱਕ ਤੇ ਇਸ ਸੰਬੰਧ ਹੋਇਆ ਚਬੀਤਾ ਕੋਪਨ ਵਰਕ ਪਰਮਿਟ ਦੇ ਲਈ ਜੀ ਦੇ ਸਕਦੇ ਹੋ ਮੰਨ ਲਓ ਕਿ ਤੁਸੀਂ ਹਜੇ ਵੀ 2021 ਦੇ ਵਿੱਚ ਅਸਥਾਈ ਨਿਵਾਸੀ ਤੋਂ 2021 ਦੇ ਵਿੱਚ ਨਿਵਾਸੀ ਮਾਰਗ ਦੇ ਤਹਿਤ ਜਮ੍ਹਾਂ ਕਰਵਾਈ ਗਈ ਆਪਣੀ ਅਸਥਾਈ ਨਿਵਾਸ ਅਲਜੀ ਉੱਤੇ ਫੈਸਲੇ ਦੀ ਉਡੀਕ ਕਰ ਰਹੇ ਹੋ ਤਾਂ ਉਸ ਸਥਿਤੀ ਦੇ ਵਿੱਚ ਇਹ ਐਕਸਟੈਂਸ਼ਨ ਤੁਹਾਨੂੰ ਕੈਨੇਡਾ ਦੇ ਵਿੱਚ ਆਪਣੀ ਅਸਥਾਈ ਨਿਵਾਸੀ ਸਥਿਤੀ ਨੂੰ ਬਣਾਈ ਰੱਖਣ ਅਤੇ ਕਿਸੇ ਵੀ ਕਿੱਤੇ ਵਿੱਚ ਅਤੇ ਕਿਸੇ ਵੀ ਮਾਲਕ ਲਈ ਕੰਮ ਕਰਨਾ ਜਾਰੀ ਰੱਖਣ ਦੀ ਆਗਿਆ ਦਿੰਦਾ ਹੈ ਜੇ ਤੋ ਤੱਕ ਤੁਹਾਡੀ ਐਸ.ੀ.ਓਤੇ ਕਾਰਵਾਈ ਕੀਤੀ ਜਾ ਰਹੀ ਹੈ ਇਹ ਐਕਸਟੈਂਸ਼ਨ ਸਿਰਫ ਯੋਗ ਦਿਨੇਕਰਾਂ ਅਤੇ ਉਨ੍ਹਾਂ ਦੇ ਪਰਿਵਾਰਕ ਮੈਂਬਰਾਂ ਤੇ ਲਾਗੂ ਹੁੰਦੀ ਹੈ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਦਾ ਸਥਾਈ ਨਿਵਾਸੀ ਲਈ ਇੱਕ ਸੀਮਤ ਸਮੇਂ ਦਾ ਰਸਤਾ ਹੈ ਇਹ ਕੁਝ ਅਸਥਾਈ ਨਿਵਾਸੀਆਂ ਤੇ ਉਹਨਾਂ ਦੇ ਪਰਿਵਾਰਾਂ ਦੇ ਲਈ ਹੈ ਜੂਵਲ ਤਮਾਮ ਦੇ ਵਿੱਚ ਕੈਨੇਡਾ ਵਿੱਚ ਕੰਮ ਕਰ ਰਹੇ ਨੇ ਜੇ ਤੁਸੀਂ ਹਾਲ ਹੀ ਦੇ ਵਿੱਚ ਕਿਸੇ ਕੈਨੇਡੀਅਨ ਪੋਸਟ-ਸੈਕੰਡਰੀ ਸੰਸਥਾ ਤੋਂ ਗ੍ਰੈਜੂਏਟ ਹੋਏ ਤਾਂ ਤੁਸੀਂ ਸਥਾਈ ਨਿਵਾਸ ਦੇ ਲਈ ਯੋਗ ਹੋ ਸਕਦੇ ਹੋ ਇਸ ਮਾਰਗ ਦੇ ਵਿੱਚ 6 ਤਨਾਵਾਂ ਨੇ 3 ਅੰਗਰੇਜ਼ੀ ਅਤੇ ਫ੍ਰੈਂਚ ਬੋਲਣ ਵਾਲੇ ਵੀ ਨੇ ਕਾਰਨ ਨੂੰ ਸਵੀਕਾਰ ਕਰਦੇ ਨੇ ਅਤੇ 3 ਖਾਸ ਤੌਰ ਤੇ ਫ੍ਰੈਂਚ ਬੋਲਣ ਵਾਲੇ ਦੇ ਲਈ ਨੇ ਓਪਨ ਵਰਕ ਪਰਮਿਟ ਦੇ ਲਈ ਯੋਗ ਹੋਣ ਦੇ ਲਈ ਤੁਹਾਨੂੰ ਪੰਜ ਜ਼ਰੂਰਤਾਂ ਪੂਰੀਆਂ ਕਰਨੀਆਂ ਚਾਹੀਦੀਆਂ ਨੇ ਪਹਿਲੀ ਤੁਹਾਨੂੰ ਕੈਨੇਡਾ ਵਿੱਚ ਰਹਿਣਾ ਚਾਹੀਦਾ ਹੈ ਦੂਸਰਾ ਤੁਸੀਂ ਸਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਕਾ ਦੇ ਵਿੱਚੋਂ ਕਿਸੇ ਇੱਕ ਦੇ ਤਹਿਤ ਅਰਜ਼ੀ ਦਿੱਤੀ ਹੋਣੀ ਚਾਹੀਦੀ ਹੈ ਜ਼ਰੂਰੀ ਕਿੱਤਿਆਂ ਦੇ ਵਿੱਚ ਹਾਲੀ ਦੇ ਵਿੱਚ ਕੈਨੇਡੀਅਨ ਕੰਮ ਦਾ ਤਜਰਬਾ ਰੱਖਣ ਵਾਲੇ ਕਾਮੇ ਜ਼ਰੂਰੀ ਕਿੱਤਿਆਂ ਵਿੱਚ ਹਾਲ ਦੇ ਵਿੱਚ ਕੈਨੇਡੀਅਨ ਕੰਮ ਦਾ ਤਜਰਬਾ ਰੱਖਣ ਵਾਲੀ ਅਤੇ ਫ੍ਰੈਂਚ ਬੋਲਣ ਵਾਲੇ ਕਾਮੇ ਕੈਨੇਡੀਅਨ ਪੋਸਟਸ ਕੈਂਟਰੀ ਸੰਸਥਾ ਤੋਂ ਹਾਲੀ ਦੇ ਵਿੱਚ ਅੰਤਰਰਾਸ਼ਟਰੀ ਗ੍ਰੈਜੂਏਟ ਕੀਤੀ ਹੋਵੇ ਤੇ ਇੱਕ ਕੈਨੇਡੀਅਨ ਸੰਸਥਾ ਤੋਂ ਫ੍ਰੈਂਚ ਬੋਲਣ ਵਾਲੇ ਅੰਤਰਰਾਸ਼ਟਰੀ ਗ੍ਰੈਜੂਏਟ ਹੋਣ ਤੀਜੀ ਗੱਲ ਕਿਤੇ ਜਾਵੇ ਤਾਂ ਜਦੋਂ ਤੁਸੀਂ ਪੀਆਰ ਮਾਰਕ ਦੇ ਲਈ ਅਲਜੀ ਦਿੱਤੀ ਸੀ ਤਾਂ ਤੁਹਾਨੂੰ ਰੇਟ ਲਿਖਿਆ ਦੇ ਵਿੱਚੋਂ ਇੱਕ ਦਿਨਾਲ ਕੰਮ ਕਰਨ ਦੇ ਲਈ ਕਾਨੂੰਨੀ ਤੌਰ ਤੇ ਅਧਿਕਾਰ ਦਿੱਤੇ ਗਿਆ ਸੀ ਚੌਥੀ ਦੀ ਗੱਲ ਕਰੀਏ ਤਾਂ ਜਦੋਂ ਤੁਸੀਂ ਪੀਆਰ ਮਾਰਕ ਦੇ ਲਈ ਅਲਜੀ ਦਿੱਤੀ ਸੀ ਤਾਂ ਤੁਸੀਂ ਉਸ ਮਾਰਕ ਦੇ ਲਈ ਪਾਸਵਰਦੀਆਂ ਸ਼ਰੂਤਾਂ ਨੂੰ ਪੂਰਾ ਕੀਤਾ ਸੀ ਜਿਹਦੇ ਲਈ ਤੁਸੀਂ ਅਲਜੀ ਦੇ ਰਹੇ ਹੋ ਜਦੋਂ ਤੁਸੀਂ ਅਰਜ਼ੀ ਦਿੱਤੀ ਸੀ ਤਾਂ ਤੁਹਾਡੇ ਕੋਲ ਇੱਕ ਪ੍ਰਮਾਣਿਤ ਪਾਸਟੈਸਟ ਹੋਇਆ ਨਤੀਜੇ ਹੋਣੇ ਚਾਹੀਦੇ ਨੇ ਜੇਕਰ ਤੁਸੀਂ ਫ੍ਰੈਂਚ ਬੋਲਣ ਵਾਲੀ ਸਟ੍ਰੀਮਰ ਦੇ ਵਿੱਚੋਂ ਇੱਕ ਰੇਲੀ ਅਲਜੀ ਦਿੱਤੀ ਸੀ ਤਾਂ ਤੁਹਾਡੇ ਟੈਸਟ ਦੇ ਨਤੀਜੇ ਇੱਕ ਮਾਨਿਤ ਫ੍ਰੈਂਚਿਪ ਅਸ਼ਰ ਟੈਸਟ ਤੋਂ ਹੋਣੇ ਚਾਹੀਦੇ ਨੇ ਪੰਜਵੇਂ ਦੀ ਗੱਲ ਕਰਕੇ ਤਾਂ ਜਦੋਂ ਤੁਸੀਂ ਆਪਣੇ ਵਰਕ ਪਰਮਿਟ ਦੇ ਲਈ ਅਰਜ਼ੀ ਦਿੰਦੇ ਹੋ ਤਾਂ ਤੁਹਾਡੇ ਕੋਲ ਜਾਂਦਾ ਵੈਧ ਅਰਜ਼ਿ ਥਲੇ ਨਿਵਾਸੀ ਧਰਜਾ ਹੋਣਾ ਚਾਹੀਦਾ ਹੈ ਜੋ ਵੀ ਵੀਜ਼ੇ ਦੀ ਮਿਆਦ ਪੂ ਕਰਨ ਤੋਂ ਪਹਿਲਾਂ ਆਪਣੀ ਸਥਿਤੀ ਨੂੰ ਵਧਾਉਣ ਦੇ ਲਈ ਅਲਜੀ ਦਿੱਤੀ ਹੋਣੀ ਚਾਹੀਦੀ ਹੈ ਜੋ ਆਪਣੇ ਸਥਿਤੀ ਨੂੰ ਬਹਾਲ ਕਰਨ ਦੇ ਯੋਗ ਹੋਣਾ ਚਾਹੀਦਾ ਹੈ ਜੇਕਰ ਤੁਹਾਡੇ ਕੋਲ ਇੱਕ ਵੈਧ ਵਰਕ ਪਰਮਿਟ ਹੈ ਤਾਂ ਤੁਸੀਂ ਆਪਣੇ ਮੌਜੂਦਾ ਵਰਕ ਪਰਮਿਟ ਦੀ ਮਿਆਦ ਪੂ ਕਰਨ ਤੋਂ 4 ਮਹੀਨੇ ਪਹਿਲਾਂ ਤੱਕ ਅਰਜ਼ੀ ਦੇ ਸਕਦੇ ਹੋ ਤੁਹਾਡੇ ਪਰਿਵਾਰਕ ਮੈਂਬਰ ਤੋਂ ਹਰਤੀ ਸਥਾਈ ਨਿਵਾਸੀ ਅਰਜ਼ੀ ਜਮ੍ਹਾਂ ਕਰਵਾਉਣ ਤੋਂ ਬਾਅਦ ਕਿਸੇ ਵੀ ਸਮੇਂ ਅਰਜੀ ਦੇ ਸਕਦੇ ਨੇ ਵਰਕ ਪਰਮਿਟ ਪ੍ਰੋਸੈਸਿੰਗ ਸਮਾਂ ਸਮarrekha ਕੈਨੇਡਾ ਪੋਸਟ ਮਜ਼ਦੂਰਾ ਦੀਆਂ ਮੁਸ਼ਕਿਲਾਂ ਦਾ ਸਾਹਮਣਾ ਕਰ ਰਿਹਾ ਹੈ ਜੀ ਕਰੰਟ ਡਾਕ ਡਿਲੀਵਰੀ ਵਿੱਚ ਦੇਰੀ ਹੋ ਰਹੀ ਹੈ ਆਮ ਪ੍ਰਕਿਰਿਆ ਦੇ ਬਾਵਜੂਦ ਅਰਜ਼ੀਆਂ ਕੈਨੇਡਾ ਦੇ ਅੰਤਰ-ਚਾਫਰ ਕੈਨੇਡਾ ਵਿੱਚ ਦੇਦੀ ਦੇ ਨਾਲ ਔਨ ਕੀਆ ਆਈਏਸੀਸੀ ਔਨਲਾਈਨ ਅਰਜ਼ੀਆਂ ਦੀ ਸਿਫਾਰਿਸ਼ ਕਰਦਾ ਅਤੇ ਚੇਕ ਕਰ ਕਾਗਜ਼ੀ ਅਲਜੀਆਂ ਦੀ ਲੋੜ ਹੈ ਤਾਂ ਕਿਸੇ ਹੋਰ ਕੋਰੀਅਰ ਦੀ ਵਰਤੋਂ ਕਰੋ ਤੁਹਾਨੂੰ ਆਈਏਸੀਸੀ ਦੁਆਰਾ ਤੁਹਾਨੂੰ ਈਮੇਲ ਕਰਨ ਦੀ ਉਡੀਕ ਕਰਨੀ ਪਵੇਗੀ ਤਾਂ ਜੋ ਨੰਬਰ ਦੱਸਿਆ ਜਾ ਸਕੇ ਕਿ ਤੁਸੀਂ ਕੰਮ ਸ਼ੁਰੂ ਕਰ ਸਕਦੇ ਹੋ ਇਹਦੇ ਵਿੱਚ 3 ਕਾਰੋਬਾਰੀ ਦਿਨ ਜਾਂ ਫਿਰ 6 ਹਫ਼ਤੇ ਵੀ ਲੱਗ ਸਕਦੇ ਨੇ